ਇੱਕ ਵਾਰ ਫਿਰ ਤੋਂ ਆਜ਼ਾਦੀ ਦਿਹਾੜੇ ਮੌਕੇ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਗਿਆ। ਦਰਅਸਲ ਇੱਕ ਸਰਪੰਚ ਨੂੰ, ਗੁਰਸਿੱਖ ਸਰਪੰਚ ਨੂੰ ਉਸਦੇ ਕਕਾਰਾਂ ਸਮੇਤ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾਂਦਾ। ਬਹੁਤ ਵੱਡੀ ਗੱਲ ਆ ਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਪਹਿਲਾਂ ਸੱਦਾ ਦੇ ਕੇ ਉਸ ਪੰਚਾਇਤ ਨੂੰ, ਸਰਪੰਚ ਨੂੰ ਬੁਲਾਇਆ ਜਾਂਦਾ। ਦਰਅਸਲ ਨਾਭਾ ਦੇ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ, ਜੋ ਕਿ ਗੁਰਸਿੱਖ ਸਰਪੰਚ ਆ, ਸੱਦਾ ਦਿੱਤਾ ਜਾਂਦਾ ਕਿ ਆਜ਼ਾਦੀ ਦਿਹਾੜੇ ਦੇ 15 ਅਗਸਤ ਦੇ ਸਮਾਗਮ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਤੇ ਸ਼ਾਮਲ ਹੋਇਓ। ਤੇ ਜਦੋਂ ਸ਼ਾਮਲ ਹੋਣ ਦੇ ਲਈ ਜਾਂਦੇ ਨੇ ਤਾਂ ਉਹ ਇਹ ਗੱਲ ਆਖੀ ਜਾਂਦੀ ਹੈ ਸੁਰੱਖਿਆ ਮੁਲਾਜ਼ਮਾਂ ਦੁਆਰਾ, ਸੁਰੱਖਿਆ ਗਾਰਡਾਂ ਦੁਆਰਾ ਕਿ ਤੁਸੀਂ ਕਕਾਰਾਂ ਸਮੇਤ, ਸ਼੍ਰੀ ਸਾਹਿਬ ਸਮੇਤ ਇਸ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਤਾਂ ਇਸ ਗੱਲ ਨੂੰ ਲੈ ਕੇ ਕਾਫੀ ਸਮਾਂ ਬਹਿਸ ਬਸਾਈ ਚੱਲਦੀ ਆ, ਪਰ ਉਸ ਤੋਂ ਬਾਅਦ ਸਰਪੰਚ ਗੁਰਧਿਆਨ ਸਿੰਘ ਦੁਆਰਾ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮੈਂ ਜੇਕਰ ਜਾਵਾਂਗਾ ਤਾਂ ਆਪਣੇ ਕਕਾਰਾਂ ਸਮੇਤ ਜਾਵਾਂਗਾ, ਨਹੀਂ ਤਾਂ ਫਿਰ ਮੈਂ ਵਾਪਸ ਚਲਾ ਜਾਵਾਂਗਾ। ਇੰਨੀ ਬਹਿਸ ਬਸਾਈ ਤੋਂ ਬਾਅਦ ਸਰਪੰਚ, ਗੁਰਸਿੱਖ ਸਰਪੰਚ ਗੁਰਧਿਆਨ ਸਿੰਘ ਨੂੰ ਵਾਪਸ ਮੁੜਨਾ ਪੈ ਜਾਂਦਾ। ਉਸ ਨੂੰ ਦਿੱਲੀ ਦੇ ਲਾਲ ਕਿਲੇ ਦੇ ਜਿਹੜਾ ਸਮਾਗਮ ਹੁੰਦਾ, ਉਸ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਂਦੀ।